ਜ਼ਿਆਦਾ ਵੀ ਨਾ ਪਾਈ ਤਾਂ ਇੱਕੋ ਵਾਰੀ ਚ ਪਾ ਦੂੰਗਾ ਸਾਰੇ।
ਹੋਰ ਜੋਤ ਕਿਵੇਂ ਆ?
ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਹੋਰ ਬਾਈ ਠੀਕ ਠਾਕ?
ਵਧੀਆ ਵੀਰੇ ਕਰ। ਤੇ ਅੱਜ ਦੀ ਵੀਡੀਓ ਬਾਈ ਆਪਾਂ ਨੇ ਪਿੰਡ ਸ਼ਬੀਲ ਲਾਈ ਤੀ, ਤੇ ਸ਼ਬੀਲ ਤੇ ਬਾਅਦ ਚਾਚਾ ਜੀ ਦੇ ਟਰੈਕਟਰ ਦਵਾਇਆ ਇੱਕ ਆਪਾਂ ਨੇ, ਤੇ ਬਾਕੀ ਤਾਂ ਹਾਂ
ਹੁਣ ਟਰੈਕਟਰ ਟਰੈਕਟਰ ਕਿਹੜਾ ਦੇਣਾ ਚਾਚਾ ਜੀ ਨੂੰ ਆਪਾਂ?
ਟਰੈਕਟਰ ਦਿਆ ਬਾਈ ਆਪਾਂ ਨੇ ਅੱਠ ਸੌ ਪਚਵੰਜਾ ਥ੍ਰੀ ਸਪੀਡ।
ਅੱਛਾ ਅੱਛਾ।
ਜੀ ਮਿੱਤਰ, ਆਪਣੇ ਪਿੰਡ ਦੀ ਸ਼ਬੀਲ ਚੱਲਦੀ ਅੱਜ ਬਾਈ, ਐਤਵਾਰ ਤੇ ਅੱਠ ਤਰੀਕ ਅੱਜ ਮੇਰੇ ਖਿਆਲ ਨਾਲ, ਤੇ ਸਾਰੇ ਪਹੁੰਚੇ ਆ ਸਾਡੇ ਪਿੰਡ ਦੇ ਗੱਭਰੂ ਜਵਾਨ ਮੁੰਡੇ, ਵਿੱਚੇ ਬਜ਼ੁਰਗ ਸਾਰੇ ਐਤਕੀ। ਹਾਂ ਹੈਂ ਗੱਡੀ ਮੈਂ ਪਿਲਾ ਗਿਆ ਪਾਣੀ, ਫਿਰ ਮੈਨੂੰ ਕਿਆ ਕਹੀ ਨੇ ਚੱਕ ਕੇ ਲਾ ਉੱਤੇ ਤੇ ਪਾਣੀ ਪਿਲਾ ਕੇ ਰਹਿਣ ਉੱਥੇ ਗੱਡੀ 'ਚ। ਹੈਪੀ ਨੇ ਪਿਲਾਤਾ, ਦਸ ਗਲਾਸ ਲੈ ਕੇ ਜਾ ਕੇ ਫਿਰ। ਹੈਪੀ ਯਾਰ ਚੋਚ ਨਹੀਂ ਸਾਰੇ ਖੜੇ, ਭਾਗੂ ਕਹਿੰਦੇ ਮੇਰੇ ਵੀਰੋ ਗਲਾਸ ਨਹੀਂ ਖੜਾ ਹੈ। ਤੇ ਇੱਧਰ ਦੇਖ ਕੇ ਪਾਓ ਪਾਣੀ, ਕਿਉਂਕਿ ਠੰਡਾ ਹੋ ਗਰਮ ਹੋਈ ਜਾਂਦਾ ਫਿਰ ਇਹ। ਗੱਡੀਆਂ ਸਾਈਡ 'ਤੇ ਰੋਕ ਕੇ ਬਾਈ, ਤੇ ਸ਼ਬੀਲ ਚੱਲਦੀ ਹੋਈ ਸਾਡੇ ਪਿੰਡ ਦੀ। ਆਜੋ ਆਜੋ ਆਜੋ।
ਲੈ ਵੀ ਜੋਤ ਕਹਿੰਦੇ ਬਾਈ ਗੱਲਬਾਤ ਐਂਡ ਕਰਾਊਗਾ ਹੁਣ। ਜੋਤ ਮੈਂ ਕਿਹਾ ਸਿਰਾ ਲਾ ਕੇ ਛੱਡਣਾ ਹੁਣ।
ਹਾਂ, ਉਹ ਪਹਿਲਾਂ ਮੈਨੂੰ ਫਿੱਕਾ ਜਿਹਾ ਹਾਰ ਦੇਦਾ ਬਾਈ ਉਹਨੇ, ਮੈਂ ਕਿਹਾ ਨਹੀਂ ਤੂੰ ਆਹ ਦੇ ਗੂੜਾ ਜਿਹਾ
ਅੱਛਾ ਇਹ ਦੇ, ਹਾਂ ਗੂੜਾ ਜਿਹਾ ਦੇ।
ਮੈਂ ਨਾ ਨਵਾਂ ਵਿਆਹੀ ਉਹ ਮੈਂ ਚੱਲਿਆ ਹੁਣ ਇਹ ਕੰਮ ਵੀ ਇਹ
ਹਾਂ ਇਹ ਤਾਂ ਹੈ, ਹਾਰ ਸ਼ਿੰਗਾਰ ਤਾਂ ਬਾਈ ਕਰਨਾ ਹੀ ਪੈਂਦਾ, ਕਿਉਂ ਪਾਲ ਬਾਈ ਕਿ ਨਹੀਂ?
ਹਾਂ ਜੀ ਬਾਈ, ਹਾਂ ਜੀ, ਹਾਂ ਜੀ,
ਹਾਂ ਟਰੈਕਟਰ ਵੀ ਥੋੜਾ ਜਿਹਾ ਵਧੀਆ ਟਮਾਟਰੀ ਜਾਂ ਗੂੜੇ ਜਿਹੇ ਕਲਰ ਦਾ, ਜੇ ਹਾਰ ਫਿੱਕਾ ਜਿਹਾ ਲੱਗ ਜਾਵੇ ਗੱਲਬਾਤ ਨਹੀਂ ਨਾ ਬਣਦੀ ਹੈਗੀ ਫਿਰ।
ਹਾਂ ਜੀ, ਹਾਂ ਜੀ, ਹਾਂ ਜੀ।
ਇਹ ਆਪਾਂ ਲਾਉਣਾ ਪੂਰੇ।
ਠੀਕ ਠੀਕ ਹੈ ਜੀ।
ਠੀਕ ਹੈ ਜੀ, ਹੁਣ ਲੁੱਕ ਗਿਆ
ਠੀਕ ਹੈ ਜੀ, ਲੱਗ ਗਿਆ ਇਹਦਾ।
ਉਹਨੂੰ ਪਾ ਮਾੜਾ ਜਿਹਾ
ਜੋਤ ਫਿਰ ਥ੍ਰੀ ਸਪੀਡ ਚੱਕ ਤਾਂ ਕੰਮ ਹਨਾ।
ਠੀਕ ਹੈ। ਅੱਛਾ ਤਾਂ ਮੈਂ ਕਹਾ ਨੂੰ ਫੇਰ ਉਹਦੇ ਬਾਅਦ ਤਰੀ ਕਰੀ ਜਾਉਂਗੇ, ਪਹਿਲਾਂ ਹੀ ਲੈ ਲਓ ਕਿੱਥੇ ਲਾਈਏ ਤੂੰ ਇਹਨੂੰ ਕਿੱਥੇ ਲਾਈਏ ਯਾਰ, ਇਹ ਉੜਦਾ ਤਾਂ ਨਹੀਂ ਹੈ ਬਾਈ, ਬਥੇਰਾ ਭਾਰਾ ਇਹ।
ਹਾਂ ਪਹਿਲਾਂ ਹੀ ਥ੍ਰੀ ਸਪੀਡ ਲੈ ਲਓ। ਹਾਂ
ਨਹੀਂ ਲਾ ਵੇਲੇ ਹੋ ਜਾਂਦੇ ਆ।
ਕਿੱਥੇ ਉੱਪਰ
ਲਾ ਨਹੀਂ ਸਾਰੇ
ਉਹਦੀ ਠੀਕ ਹੈ ਵੈਸੇ।
ਉਹਦੇ ਲਾ ਦੇ ਤੇ ਉਹ ਲਾ ਦੇ।
ਹਾਂ ਇੱਥੇ ਕੁ ਲਾ ਦੇ ਇਹਨੂੰ, ਉਹ ਸੈਂਟਰ ਚ ਆ ਜਾਊਗਾ।
ਨਹੀਂ, ਉਹ ਲਾ ਦੇ, ਕੋਈ ਫਰਕ ਨਹੀਂ ਪੈਣ ਲੱਗਿਆ। ਖੜਦਾ ਵਿੱਚ ਹੀ ਫਰਕ ਤਾਂ ਨਹੀਂ ਲੱਗਿਆ, ਮਾੜੀ ਟੇਕ ਦੇ ਹਾਂ।
ਇਹਨੂੰ ਇੱਥੇ ਲਾ ਦੇ, ਐਂ ਐਂ ਲਾ ਦੇ, ਐਂ
ਚੱਲ ਨਹੀਂ ਉਰੇ ਠੀਕ ਹੈ ਲਾਡੀ, ਆ ਜੀ ਬਾਈ ਸੈਂਟਰ ਨੂੰ ਆ ਜਾਊ ਫਿਰ ਉਹ।
ਐਂ ਆਹ ਚੀਜ਼ ਇੱਥੇ ਲਾ ਦੇ ਫਿਰ,
ਹੂੰ ਛੱਡੀ ਇਹ ਲੈ ਆ ਜੀ ਵਿਚਾਲੇ ਆ ਜਾਊ। ਆ ਛੱਡ ਦੇ ਬਾਈ,
ਇਹਦਾ ਵਿਚਾਲੇ ਹੀ ਹੈਗੀ।
ਮੈਂ ਸਹੀ ਹੈ, ਇਹਨੂੰ ਥੱਲੇ ਲਾ ਦਿੰਦੇ ਮੈਂ ਕੱਢਦੇ ਕੱਢਦੇ ਨਹੀਂ ਲਾਉਣਾ।
ਹੂੰ ਜੋਤ ਯਾਰ ਬਾਈ ਤੂੰ ਪਹਿਲਾਂ ਹੀ ਨਾ ਰੰਗ ਲਾ ਦੀ, ਹੁਣ ਬਥੇਰਾ ਕੱਪੜਾ ਵੱਜ ਗਿਆ ਵੀਰੇ।
ਉਹ ਨਹੀਂ ਘਰਾਂ ਜਾਣਾ ਬਾਈ, ਘਰਾਂ ਜਾਏਗਾ ਅੱਛਾ ਜਾਏਗਾ।
ਹੈਂ ਐਨ ਧੋਖੇ ਤਾਂ ਖੜਾਤਾ ਬਾਈ ਉਹਨਾਂ ਨੇ, ਐਨ ਚਮਕਾਇਆ ਤਾਂ ਪਿਆ।
ਥੋੜੇ ਦਾਗ ਜੇ ਰਹਿ ਗਏ ਤੇ ਦਾਗ ਜੇ ਰਹਿ ਗਏ ਤੇ ਮੈਂ ਚੱਲ ਚੱਕ ਦੀ।
ਅੱਛਾ ਫੇਰ ਠੀਕ ਆ। ਲਓ ਜੀ ਚਾਚਾ ਜੀ ਸਰ ਵੀ ਹੋ ਗਈ ਪਾਰਟੀ, ਤੇ ਚਾਚਾ ਜੀ ਉਹਨਾਂ ਨੇ ਲੈ ਲਿਆ ਜੀ ਅੱਠ ਸੌ ਪਚਵੰਜਾ ਥ੍ਰੀ ਸਪੀਡ।
ਲਓ ਜੀ, ਮਾਲਕ ਸਾਹਿਬ ਵੀ ਆ ਗਏ। ਕੀ ਹਾਲ ਚਾਲ ਆ ਜੀ?
ਕੀ ਹਾਲ ਚਾਲ ਹੈ ਦੋਸਤੋ?
ਬਸ ਵਧੀਆ ਦੋਸਤੋ, ਵਧੀਆ ਜੀ। ਹੋਰ ਕਾਇਮ ਬਾਈ? ਉਹ ਕਹਿ ਹੈਲੋ ਗਾਈਜ਼।
हे गाइस, ये मैं हूँ, ये हमारी चाबी है, ये ट्रैक्टर दे रहे हैं।
ਹੈਲੋ ਹੈਲੋ ਗਾਈਜ਼ ਵੀਰੇ, ਹੈਲੋ ਗਾਈਜ਼ ਵੀਰੇ, ਚਾਬੀ ਦੇਣੀ ਹੈ ਵੀਰੇ।
ਟਰੈਕਟਰ ਦੇਣਾ ਵੀਰੇ।
ਅੱਠ ਸੌ ਪਚਵੰਜਾ ਟਰੈਕਟਰ ਚਾਹੀਦਾ ਹੈ, ਮਿਲ ਜੂਗਾ,
ਹਾਈਟ ਮਿਲ ਜੂਗਾ। ਚਾਰ ਟਾਇਰ ਪੂਰੇ ਚਾਹੀਦੇ ਆ, ਮਿਲ ਜਾਣਗੇ।
ਮਿਲ ਜਾਣਗੇ,
ਗੱਡੀ ਦੇ ਟਾਇਰਾਂ 'ਚ ਚਾਹੀਦਾ, ਮਿਲ ਜੂ।
ਮਿਲ ਜੂਗਾ। ਓਕੇ ਲਓ ਜੀ, ਹੋ ਗਈਆਂ ਮੁਬਾਰਕਾਂ, ਹੋ ਗਈ ਪਾਰਟੀ।
ਮੁਬਾਰਕਾਂ ਭਾਈ ਤੁਹਾਨੂੰ।
ਮੁਬਾਰਕਾਂ ਜੀ, ਮੁਬਾਰਕਾਂ ਸਾਰਿਆਂ ਨੂੰ, ਮੁਬਾਰਕਾਂ ਜੀ।
ਜੀ ਬਾਈ ਟਰੈਕਟਰ ਲੈ ਲਿਆ। ਚਾਚਾ ਜੀ ਮੁਬਾਰਕਾਂ ਜੀ ਤੁਹਾਨੂੰ।
ਹਾਂ ਜੀ, ਤੁਹਾਨੂੰ ਵੀ ਜੀ।
ਤੇ ਅੱਜ ਤੁਸੀਂ ਇੰਨੇ ਸਾਲਾਂ ਬਾਅਦ ਟਰੈਕਟਰ ਬਦਲਿਆ ਆਪਣਾ, ਤੁਹਾਨੂੰ ਕਿਵੇਂ ਮਹਿਸੂਸ ਹੋ ਰਿਹਾ ਅੱਜ?
ਵਧੀਆ ਲੱਗ ਰਿਹਾ ਵੀਰ ਜੀ।
ਠੀਕ ਹੈ ਜੀ।
ਵਿਆਹ ਜਮਾ ਚਾਹੋ ਹੈ, ਪੈਸੇ ਤਾਂ ਬਥੇਰੇ ਆ, ਇਹ ਮੂਡ ਨਹੀਂ ਬਣਾਇਆ, ਮੂਡ ਬਣਾਉਂਦੇ ਪੰਜ ਸਾਲ ਲੰਘ ਗਏ।
ਹਾਂ ਜੀ ਹਾਂ, ਠੀਕ ਹੈ। ਹਾਂ,
ਹੁਣ ਤਾਨੇ ਮਿਲੇਗੇ ਮਾਲਕ ਕੇ ਚੱਲ ਚੱਕ ਲੈ, ਚੱਕ ਕਹਿੰਦਾ ਚੱਕ ਲਓ, ਚੱਕ ਲਓ।
ਪਿਛਲੇ ਟਰੈਕਟਰ ਨੂੰ ਕਿੰਨਾ ਟਾਈਮ ਹੋ ਗਿਆ ਆਪਾਂ ਇਹਨਾਂ ਕੋਲ?
ਸਤਾਈ ਸਾਲ ਹੋ ਗਏ।
ਸਤਾਈ ਸਾਲ ਹੋ ਗਏ। ਬੱਲੇ ਬੱਲੇ, ਸਤਾਈ ਸਾਲ ਬਾਅਦ ਅੱਜ ਨਵਾਂ ਟਰੈਕਟਰ ਚੱਲਿਆ ਬਾਈ।
ਵਿੱਕੇ ਦੀ ਮਿਹਰਬਾਨੀ ਹੋ ਗਈ।
ਹਾਂ ਠੀਕ ਹੈ ਜੀ।
Swaraj ਆਪਣਾ ਪੈਂਤੀ ਹੈ, ਉਹ ਪਚਾਨਵੇਂ ਮਾਡਲ ਹੈ।
ਪਹਿਲਾਂ ਪੈਂਤੀ ਦਾ। ਹਾਂਜੀ ਹਾਂ, ਤੇ ਨਾਲੇ ਸਤਾਈ ਹੋ ਗਏ।
ਹਾਂਜੀ ਹਾਂ, ਪਚਾਨਵੇਂ ਸਤਾਈ ਹੋ ਗਏ।
ਤੇ ਨਾਲੇ ਬਾਈ ਫਾਲੇ ਲਏ ਆ, ਫਾਲੇ ਵੀ ਬੜੇ ਕੱਢਤੇ, ਟਰੈਕਟਰ ਵੀ ਬੜਾ ਕੱਢਤਾ।
ਹੂੰ
ਤੇ ਬਾਕੀ ਹੁਣ ਡਿਲੀਵਰੀ ਡਨ ਹੋ ਗਈ। ਤੇ ਚੱਲੀਏ ਫਿਰ ਆਪਾਂ ਤੇਲ ਤੂਲ ਪਾਉਣ।
ਹਾਂ ਜੀ, ਚਲੋ ਜੀ।
ਚਲੋ ਠੀਕ ਹੈ ਵੀਰੇ, ਹੁਣੀ ਪਾ ਲੈ ਚੱਲੀਏ।
ਸਾਲਾ ਪੋਲਨ ਵਾਲੇ ਤੋਂ ਪਤਾ ਹੈ।
ਪਾਉਣੇ ਬਾਈ, ਤੇਲ ਪਾ ਦੇ।
ਹੈਂ?
ਹੂੰ ਹਾਂਜੀ ਹਾਂ, ਚਲੋ ਚਲੋ ਚਲੋ
ਚੱਲੀਏ ਬਾਈ ਫਿਰ। ਕਹਿੰਦਾ ਤੇਲ ਪਾ ਲਓ, ਤੇਲ ਪਾ ਕੇ।
ਜੀ। ਬਾਈ ਟਰੈਕਟਰ ਚੱਕ ਲਿਆ, ਤੇਲ ਪਵਾ ਲਿਆ, ਫਾਲੇ ਵੀ ਲੈ ਲਏ ਆਪਾਂ ਨੇ। ਤੇ ਹੁਣ ਸਿੱਧਾ ਘਰ ਨੂੰ ਮੱਥਾ ਮੱਥਾ ਟੇਕੀ ਜਾ ਕੇ। ਠੀਕ ਹੈ ਜੀ। ਲਓ ਜੀ ਬਾਈ ਟਰੈਕਟਰ ਆਇਆ ਘਰੇ। ਠੀਕ ਹੈ, ਹੁਣ ਲਾਤਾ ਤੇ ਅੰਕਲ ਆਏ ਵਧਾਈਆਂ ਵਧੂਈਆਂ ਦੇਣ। ਤੇ ਇਸ ਤੋਂ ਬਾਅਦ ਹੁਣ ਆਪਾਂ ਚੱਲੇ ਕਰਾਲੀ, ਕਰਾਲੀ ਦੇ ਟਰੈਕਟਰ ਲਿਆਉਣਾ ਤੂੰ ਐਮ ਐਸ ਸੀ ਦੋ ਸੌ ਇਕਤਾਲੀ। ਠੀਕ ਹੈ ਜੀ। ਬਾਕੀ ਸ਼ਾਮ ਨੂੰ ਤੇ ਇੱਥੇ ਚਲਾ ਚਲੋ ਕੇ ਟਰਾਈ ਮਾਰ ਕੇ ਇਹਦੀ। ਠੀਕ ਹੈ ਜੀ।
ਬਾਈ ਟਰੈਕਟਰ ਦੀ ਟੈਸਟ ਡਰਾਈਵ ਚੱਲਦੀ ਆ। ਟਰੈਕਟਰ ਚੱਲਦਾ ਇਸ ਟਾਈਮ ਤੀਜੇ ਮੀਡੀਅਮ ਵਿੱਚ, ਠੀਕ ਹੈ, ਤੀਜੇ ਮੀਡੀਅਮ ਵਿੱਚ ਸਹੀ ਚੱਲਦਾ। ਚਾਚਾ ਪੂਰਾ ਖੁਸ਼ ਆ, ਕਹਿੰਦਾ ਨਜ਼ਾਰਾ ਹੀ ਆ ਗਿਆ ਵੀ ਭੱਜਦਾ ਬਹੁਤ ਇਹ। ਤਾਂ ਲੱਗਦਾ ਵੀ ਹੁਣ ਪਹਿਲਾਂ ਸੱਤ ਸੌ ਪੈਂਤੀ ਚਲਾਇਆ ਤਾਂ ਇਹਦਾ ਤੋਰਾ ਵੱਧ ਹੁਣ ਉਹਦੇ ਨਾਲ ਹਨਾ, ਤਾਂ ਕਰਕੇ। ਬਾਕੀ ਚਲੋ ਕਰੋ ਇਹਨੇ ਖੋਲੇ ਮਾੜਾ ਰੈਲਾ ਜਿਹਾ ਹੋ ਜਾਵੇ। ਤੇ ਆਪਾਂ ਨੇ ਵੀ ਲਿਆਂਦਾ ਇੱਕ ਦੋ ਸੌ ਇਕਤਾਲੀ ਮੈਸੀ ਤੇਰਾਂ ਮਾਡਲ, ਇਹਦੀ ਵੀਡੀਓ ਪਾਉਂਗੇ ਆਪਾਂ, ਠੀਕ ਹੈ ਜੀ। ਆਹ ਚਾਚੇ ਵਾਲਾ ਟਰੈਕਟਰ ਹੈ ਸੋਲਾਂ ਟਾਇਰਾਂ ਵਿੱਚ ਸਹੀ ਚੱਲਦਾ, ਜਾਣੀ ਕਿ ਤੋਰੇ ਤੋਰੇ। ਪਹਿਲਾ ਮੀਡੀਅਮ, ਦੂਆ ਤੀਆ, ਪਹਿਲਾ ਹਾਈ, ਦੂਜਾ ਹਾਈ ਲਾਉਣੇ ਰਹਿ ਗਿਆ, ਉਹ ਵੀ ਪਹਿਲਾਂ ਹੀ ਮੈਂ ਜ਼ਿਆਦਾ ਭੱਜਦਾ ਹਲੇ ਇਹਦੇ ਨਾਲੋਂ ਜ਼ਿਆਦਾ। ਦੇਖਦੇ ਚਲੋ ਹੁਣ ਫਾਲੇ ਵੀ ਨਵੇਂ ਹੋਏ। ਲਓ ਜੀ ਬਾਈ, ਤੀਜੇ ਮੀਡੀਅਮ ਟਰੈਕਟਰ ਚੱਲਦਾ ਆਪਣਾ, ਤੇ ਕੰਟਰੋਲਰ ਲਾਇਆ ਵਾ, ਦੂਆ ਲਿਫਟਾਂ ਥੱਲੇ ਛੱਡਿਆ ਵਾ। ਨਵੇਂ ਫਾਲਿਆਂ ਪੂਰੀ ਪਟਾਈ ਹੋ ਰਹੀ ਹੈ, ਨਾ ਬ੍ਰੇਕ ਦੀ ਲੋੜ ਹੈ ਨਾ ਉਹਦੀ ਲਿਫਟ ਚੱਕਣੇ ਦੀ। ਤੀਜਾ ਮੀਡੀਅਮ ਵੀ ਚੱਲਦਾ ਟਰੈਕਟਰ, ਵਧੀਆ ਚੱਲ ਰਿਹਾ, ਜਾਣੀ ਕਿ ਤੋਰਾ ਵੀ ਸਹੀ ਹੈ। ਆ ਤੁਹਾਨੂੰ ਆਵਾਜ਼ ਆਉਂਦੀ ਹੋਣੀ, ਸੈਂਸਿੰਗ ਪੂਰੀ ਕਰ ਰਿਹਾ ਟਰੈਕਟਰ, ਠੀਕ ਹੈ ਜੀ। ਹਾਂ।